ਤੂੰ 4 ਸਾਲ ਦਾ ਸੀਗਾ?
ਮੈਂ ਜਿਮ ਜਾਂਦਾ ਸੀ।
ਹਾਂ।
ਫੇਰ ਮੈਂ ਐਕਸਰਸਾਈਜ਼ ਕਰਦਾ ਸੀ। ਹਾਂ। ਮਸਲ ਬਣੇ ਵੀ ਨਹੀਂ।
ਅੱਛਾ।
ਤੇ ਜਦੋਂ ਮੈਂ 5 ਸਾਲ ਦਾ ਸੀ, ਹਾਂ। ਮੈਂ ਜਿਮ ਨੂੰ ਗਿਆ, ਹਾਂ। ਮੈਂ ਐਕਸਰਸਾਈਜ਼ ਕੀਤਾ।
ਹਾਂ, ਫਿਰ ਵੀ ਨਹੀਂ ਬਣੇ?
ਮਸਲ ਮਿਲਿਆ।
ਫਿਰ ਵੀ ਨਹੀਂ ਬਣੇ?
ਪਰ ਇੰਨਾ ਕੁ ਬਣਿਆ।
ਅੱਛਾ, ਫੇਰ?
ਪਰ ਫੇਰ ਜਦੋਂ ਮੈਂ ਹੁਣ 6 ਹੋ ਗਿਆ,
ਹਾਂ।
ਮੈਂ ਐਕਸਰਸਾਈਜ਼ ਵੀ ਨਹੀਂ ਕੀਤਾ, ਮੈਂ ਕੱਲਾ ਪਾਣੀ ਪੀਤਾ।
ਹਾਂ। ਜੂਸ ਪੀਤਾ?
ਮੈਂ ਪਾਣੀ ਪੀਤਾ, ਮੈਂ ਵੈਜ ਹੀ ਖਾਧੇ ਆ। ਮੈਂ ਫਰੂਟ ਖਾਧੇ ਆ।
ਨਹੀਂ, ਚਿਕਨ ਨਗਟ ਵੀ ਖਾਂਦੇ ਆ।
ਮੈਂ ਚਿਕਨ ਖਾਇਆ।
ਤੂੰ ਚਿਕਨ ਘੱਟ ਕਰਤਾ, ਪਹਿਲਾਂ ਖਾ ਲੈਂਦਾ ਸੀ ਚਿਕਨ ਤੂੰ। ਹੈਂ? ਐਗ ਵੀ ਪਹਿਲਾਂ ਬਹੁਤ ਖਾਂਦਾ ਸੀ ਤੂੰ, ਕੱਚਾ ਹੀ ਪੀ ਜਾਂਦਾ ਸੀ, ਹੁਣ ਨਹੀਂ ਪੀਂਦਾ ਅੱਜ ਕੱਲ੍ਹ ਤੂੰ। ਕਿਉਂ ਨਹੀਂ ਪੀਂਦਾ? ਚੰਗਾ ਨਹੀਂ ਲੱਗਦਾ? ਚੰਗਾ ਨਹੀਂ ਲੱਗਦਾ? ਆਮਲੇਟ ਵੀ ਨਹੀਂ ਚੰਗਾ ਲੱਗਦਾ?
ਮੈਂ ਸਰਚ ਕੀਤਾ ਵੀ ਐਗ ਗੁੱਡ ਆ ਤੇਰੇ ਵਾਸਤੇ, ਤੇ ਉਹਨੇ ਕਿਹਾ ਹਾਂ, ਪਰ ਫਿਰ ਮੈਂ ਇੱਕ ਵਾਰੀ ਐਗ ਲੇਤਾ, ਫਿਰ ਐਵੇਂ ਮੈਂ ਐਵੇਂ ਪਾਣੀ ਲੇਤਾ, ਉੱਪਰ ਪਾਇਆ ਪਾਣੀ, ਫਿਰ ਦੇਖਿਆ ਵੀ ਐਗ ਤੇ ਲੱਗਿਆ ਜਰਮਸ।
ਅੱਛਾ।
ਤੇ ਉਹਦੇ ਤੇ ਐਵੇਂ ਉਹ ਬਾਹਰਲਾ ਪਾਰਟ, ਹਾਂ। ਮੈਨੂੰ ਲੱਗਿਆ ਵੀ ਉਹ ਸਵੀਟ
ਉਹ ਤੇ ਉਹ
ਸ਼ੂਗਰ ਸੀਗਾ।
ਮੁਰਗੀ ਦੀ ਪੋਟੀ ਜਿਹੀ ਲੱਗੀ ਹੋਣੀ ਹੈ, ਹੈ ਨਾ? ਬਾਹਰਲੇ ਉਹਦੇ।
ਬਰਾਊਨ ਜਿਹਾ ਲੱਗਿਆ ਸੀ।
ਬਰਾਊਨ ਜਿਹਾ ਲੱਗਿਆ ਸੀ। ਉਹਦੇ ਤੋਂ ਤੈਨੂੰ ਉਹ ਹੇਟ ਹੋ ਗਈ ਵੀ ਗੰਦਾ ਹੈ, ਹੈ ਨਾ? ਤਾਂ ਨਹੀਂ ਖਾਂਦਾ ਤੂੰ?
ਹਾਂ।
ਨਹੀਂ ਪੁੱਤ, ਉਹ ਤਾਂ ਅੰਦਰਲਾ ਅੰਦਰਲਾ ਪੋਰਸ਼ਨ ਖਾਈਦਾ ਹੁੰਦਾ। ਉਹ ਤਾਂ ਹੈਲਥ ਵਾਸਤੇ ਬਹੁਤ ਵਧੀਆ ਹੁੰਦਾ। ਐਗ ਜ਼ਰੂਰ ਖਾਣਾ ਚਾਹੀਦਾ, ਠੀਕ ਆ? ਖਾਇਆ ਕਰ ਤੂੰ ਤੇ ਫਿਰ ਹੋਰ ਮਸਲ ਬਣ ਜਾਣਗੇ ਤੇਰੇ। ਐਂ ਕਰਕੇ ਦਿਖਾਈਂ, ਕਰਕੇ ਦਿਖਾਈਂ।
ਪਰ ਜਦੋਂ ਮੈਂ ਹੁਣ 6 ਹੋ ਗਿਆ ਸੀ, ਫਿਰ ਮੈਂ ਵੈਜ ਹੀ ਖਾਧਾ, ਪਾਣੀ ਪੀਤਾ, ਮੈਂ ਫਰੂਟ ਖਾਧਾ, ਜੂਸ ਪੀਤਾ, ਦੁੱਧ ਪੀਤਾ।
ਜੂਸ।
ਤੇ ਫਿਰ ਮਸਲ ਬਣੇ ਨਹੀਂ ਗਏ।
ਮਸਲ ਐਉਂ ਨਹੀਂ ਬਣਨੇ, ਤੂੰ ਇੱਕ ਤਾਂ ਚਿਕਨ ਖਾਇਆ ਕਰ।
ਫਿਰ ਮੈਂ ਚਿਕਨ ਖਾਇਆ ਸੀ ਤੇ ਨਾਲ ਨਾਲ ਮੈਂ ਮਸਲ ਵੀ ਨਹੀਂ ਬਣੇ।
ਬਣ ਜਾਣਗੇ ਪੁੱਤ।
ਤੇ ਫਿਰ ਐਵੇਂ ਮੈਂ ਐਵੇਂ ਸੁੱਤਾ ਪਿਆ ਸੀਗਾ। ਤੇ ਫਿਰ ਐਵੇਂ ਮੈਂ ਅੱਖਾਂ ਖੋਲ੍ਹੇ, ਮੈਨੂੰ ਦੇਖਿਆ ਵੀ ਐਵੇਂ ਕਾਲਾ ਜਿਹਾ ਭੂਤ।
ਅਰੇ ਨਹੀਂ ਯਾਰ, ਭੂਤ ਭਾਤ ਹੁੰਦੇ ਨਹੀਂ ਗੇ, ਕੁਛ ਨਹੀਂ ਹੁੰਦੇ।
ਮੈਨੂੰ ਐਵੇਂ ਦੇਖਿਆ।
ਸੁਪਨਾ ਆ ਗਿਆ ਹੋਣਾ।
ਸੁਪਨਾ ਨੀ ਗਾ। ਮੈਨੂੰ ਦੇਖਿਆ ਐਵੇਂ ਕਾਲਾ ਜਿਹਾ ਚੀਜ਼ ਤੇ ਫਿਰ ਮੈਂ ਅੱਖਾਂ ਬੰਦ ਕੀਤੀਆਂ ਕਿਉਂਕਿ ਮੈਨੂੰ ਲੱਗਿਆ ਬਸ ਫੇਕ ਆ। ਤੇ ਫਿਰ ਉਹਨੇ ਸਿਰਿੰਜ ਲਾਈ ਮੇਰੀ। ਅੱਛਾ। ਤੇ ਫਿਰ ਮੈਂ ਚੀਕ ਵੀ ਨਹੀਂ ਮਾਰਿਆ। ਤੇ ਫਿਰ ਮੇਰੇ ਮਸਲ ਬਣੇ।
ਬਣ ਗਏ? ਅੱਛਾ।
ਉਹਨੇ ਜ਼ਹਿਰ ਚ ਪਾਇਆ।
ਹਾਂ, ਅੱਛਾ। ਨਹੀਂ, ਮਸਲ ਤਾਂ ਹੈਗੇ ਤੇਰੇ। ਹਾਂ ਵੇ, ਵਧੀਆ
ਮੈਂ ਮਸਲ। ਐਕਸਰਸਾਈਜ਼ ਹੀ ਨਹੀਂ ਕਰਦਾ।
ਹਾਂ, ਮਸਲ ਹੈਗੇ ਆ। ਆਹ ਦੂਜਾ ਵੀ ਦਿਖਾ ਡੋਲਾ, ਦੋਨੇ ਡੋਲੇ ਐਂ ਕਰਕੇ ਦਿਖਾ ਮੈਨੂੰ। ਦੋਨੇ, ਹਾਂ, ਹੈਗੇ ਆ ਮਸਲ ਤੇਰੇ। ਤੂੰ ਭੱਜਦਾ ਕਿੰਨਾ, ਬਹੁਤ ਭੱਜਦਾ ਤੂੰ। ਮੇਰੇ ਨਾਲੋਂ ਤਾਂ ਜ਼ਿਆਦਾ ਭੱਜ ਲੈ। ਮੇਰੇ ਤੋਂ ਤਾਂ ਭੱਜਿਆ ਨਹੀਂ ਜਾਂਦਾ। ਆਹ ਤੇ ਲੱਤਾਂ ਦੇ ਮਸਲ ਵੀ ਬਥੇਰੇ ਹੈਗੇ ਆ, ਹੈ ਨਾ? ਗੁੱਡ। ਮਸਲ ਬਣ ਜਾਣਗੇ ਪੁੱਤ, ਜਦੋਂ ਤੂੰ 10 ਇਅਰਸ ਓਲਡ ਹੋ ਗਿਆ ਨਾ, ਉਦੋਂ ਦੇਖੀਂ ਤੇਰੀ ਬਾਡੀ ਤਕੜੀ ਹੋ ਜਾਣੀ ਆ।
ਇੱਥੇ ਤਾਂ ਬੰਪ ਵੀ ਬਣ ਜੂਗਾ।
ਬੰਪ ਬਣ ਜੂ ਐਡਾ ਵੱਡਾ। ਹਾਂ, ਬੰਪ ਬਣ ਜੂ, ਫਿਰ ਐ ਬਾਡੀ ਬਿਲਡਰ ਬਣ ਜਾਏਗਾ ਤੂੰ। ਹੁਣ ਤੂੰ ਇੱਕ ਐਗ ਡੇਲੀ ਖਾ ਲਿਆ ਕਰ, ਇੱਕ ਜਾਂ ਦੋ ਆਮਲੇਟ ਬਣਾ ਕੇ ਨਾ, ਠੀਕ ਹੈ? ਆਮਲੇਟ ਆਪੇ।
ਲੈਮਨ ਚਿੱਲੀ ਜਾਣਾ।
ਲੈਮਨ ਚਿੱਲੀ ਜਾਣਾ। ਲੈਮਨ ਚਿੱਲੀ ਤੇ ਕੀ ਖਾਣਾ? ਤੰਦੂਰੀ? ਤੰਦੂਰੀ ਖਾਣਾ? ਤੇ ਮੈਂ ਤੇਰੇ ਡੈਡੀ ਨੂੰ ਫੋਨ ਕਰ ਦਿੰਦਾ ਵੀ ਮਾਨੀ ਵਾਸਤੇ ਤੰਦੂਰੀ ਲਈ ਆਓ, ਲੈ ਆਉਣਗੇ ਉਹ। ਹੈਂ?
ਤੰਦੂਰੀ ਚਿਕਨ।
ਚੱਲ ਤੰਦੂਰੀ, ਅੱਜ ਤੈਨੂੰ ਤੰਦੂਰੀ ਮੰਗਾ ਕੇ ਖਵਾਉਂਦੇ ਆ। ਚੱਲ, ਓਕੇ, ਬਾਏ।